ਪਹਿਲਾਂ ਇੱਕ ਚੱਟਾਨ ਸੀ, ਉਹਨੂੰ ਬਿਲਡ ਕੀਤਾ ਪਾਂਡਵਾਂ ਨੇ, ਕੱਟ ਕੇ ਉਹਨੂੰ ਬਣਾਇਆ ਸੀ ਪਾਂਡਵਾਂ ਨੇ। ਉਹਨਾਂ ਦੀ ਜਦੋਂ ਉਹਨਾਂ ਦਾ ਬਨਵਾਸ ਟਾਈਮ ਸੀ, ਉਹਨਾਂ ਨੇ ਇੱਥੇ ਕੱਟਿਆ ਹੈ। ਉਸ ਟਾਈਮ 'ਚ ਉਹਨਾਂ ਨੇ ਇਤਨੀ ਮਿਹਨਤ ਕਰਕੇ ਉਹਨਾਂ ਨੂੰ ਬਿਲਡ ਕੀਤਾ ਸੀ ਤੇ ਅੱਜ ਵੀ ਇਹ ਬੜਾ ਹਿਸਟੋਰਿਕ ਪਲੇਸ ਪੂਰੇ ਇੰਡੀਆ 'ਚ ਫੇਮ ਹੈ ਤੇ ਇੰਟਰਨੈਸ਼ਨਲ ਕੁਝ ਵਿਜ਼ਟਰ ਵੀ ਸਾਡੇ ਇੱਥੇ ਆਉਂਦੇ ਨੇ।
ਬਹੁਤ ਐਸੇ ਤਰ੍ਹਾਂ ਦੇ ਧਾਰਮਿਕ ਸਥਾਨ, ਇਤਿਹਾਸਿਕ ਸਥਾਨ ਮੌਜੂਦ ਨੇ ਜਿਹੜਾ ਲੋਕਾਂ ਤੱਕ ਨਹੀਂ ਪਤਾ। ਹੁਣ ਇਸ ਮੰਦਿਰ ਬਾਰੇ ਤਕਰੀਬਨ ਤਕਰੀਬਨ ਇੰਟਰਨੈਸ਼ਨਲ ਲੈਵਲ ਦੇ ਉੱਤੇ ਇਸ ਮੰਦਿਰ ਬਾਰੇ ਲੋਕਾਂ ਨੂੰ ਪਤਾ ਹੈ। ਇਹ ਪਹਾੜ ਦੇ ਵਿੱਚ ਇਸ ਤਰ੍ਹਾਂ ਦਾ ਬਣਾ ਕੇ ਉਹਨਾਂ ਨੇ ਇਸ ਮੰਦਿਰ ਛੋਟਾ ਜਿਹਾ ਆਪਣੀ ਪੂਜਾ ਪਾਠ ਵਾਸਤੇ ਉਸ ਟਾਈਮ ਦੇ ਉੱਤੇ ਪਾਂਡਵਾਂ ਨੇ ਬਣਾਇਆ ਹੋਏਗਾ।
देखो, उस टाइम तो मशीनरी नहीं, हाथ से ही होता था और उस टाइम तो लोहे की खोज भी बड़ा कम थी। पता नहीं किस चीज़ या किस धातु से ये खोदी गई है।
PTC news ਦੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ, ਮੇਰੀ ਟੀਮ ਵੱਲੋਂ ਸਤਿ ਸ਼੍ਰੀ ਅਕਾਲ ਤੇ ਨਮਸਕਾਰ। ਹਮੇਸ਼ਾ ਹੀ ਤੁਹਾਨੂੰ ਨਵੇਂ-ਨਵੇਂ ਜਿਹੜੇ ਇਤਿਹਾਸਕ ਸਥਾਨ ਨੇ ਉਹ ਦਿਖਾਉਂਦੇ ਆ ਰਹੇ ਹਾਂ। ਉਸੇ ਲੜੀ ਦੇ ਤਹਿਤ ਅੱਜ ਆਪਾਂ ਫਿਰ ਡਿਸਟ੍ਰਿਕਟ ਕਾਂਗੜਾ ਦੇ ਨਗਰੋਟਾ ਸੂਰੀਆਂ ਦੇ ਕੋਲ ਪਹੁੰਚੇ ਹਾਂ, ਜਿੱਥੇ ਇੱਕ ਇਸ ਤਰ੍ਹਾਂ ਦਾ ਟੈਂਪਲ ਹੈ, ਮਸਰੂਰ ਰੌਕ ਟੈਂਪਲ ਜਿਸ ਨੂੰ ਕਿਹਾ ਜਾਂਦਾ ਹੈ, ਜਿਸ ਨੂੰ ਦੱਸਿਆ ਜਾਂਦਾ ਹੈ ਕਿ ਇੱਕ ਪਹਾੜੀ ਨੂੰ ਹੱਥ ਦੇ ਨਾਲ, ਪਹਾੜੀ ਨੂੰ ਕੱਟ ਕੇ ਉਹ ਹੱਥ ਦੇ ਨਾਲ ਇੱਥੇ ਮੰਦਿਰ ਬਣਾਏ ਗਏ ਸਨ। 1905 ਦੇ ਵਿੱਚ ਕਹਿੰਦੇ ਨੇ ਕਿ ਇੱਥੇ ਇੱਕ ਭੁਚਾਲ ਇਸ ਤਰ੍ਹਾਂ ਦਾ ਜ਼ਬਰਦਸਤ ਆਇਆ, ਜਿਨ੍ਹਾਂ 'ਚ 14 ਮੰਦਿਰ ਖੰਡਰ ਦੇ ਰੂਪ ਬਣ ਗਏ ਤੇ ਜਿਨ੍ਹਾਂ 'ਚੋਂ 5 ਰਹਿ ਗਏ ਨੇ। ਉਹਨਾਂ ਦੇ ਅੱਜ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਇਸ ਵੇਲੇ ਆਪਾਂ ਖੜ੍ਹੇ ਹਾਂ ਮਸਰੂਰ ਪਿੰਡ ਦੇ ਵਿੱਚ, ਜਿੱਥੇ ਮਸਰੂਰ ਰੌਕ ਕਾ ਟੈਂਪਲ ਹੈ। ਆਹ ਰਸਤਾ ਜਾ ਰਿਹਾ ਮਸਰੂਰ ਰੌਕ ਕਾ ਟੈਂਪਲ ਨੂੰ, ਜੋ ਇਸ ਵੇਲੇ ਸੈਂਟਰ ਦੇ ਅਧੀਨ ਹੈ। ਇਹ ਟੈਂਪਲ ਨੂੰ ਸੈਂਟਰ ਨੇ ਆਪਣੇ ਅਧੀਨ ਕੀਤਾ ਹੈ, ਉਹ ਇਸ ਦੀ ਦੇਖਭਾਲ ਕਰਦੀ ਹੈ। ਆਹ ਦੇਖ ਸਕਦੇ ਹੋ ਕਿ ਆਹ ਪਹਾੜੀ ਸੀਗੀ ਤੇ 8ਵੀਂ ਸਦੀ ਦੇ ਇਸ ਟੈਂਪਲ ਦਾ ਦੱਸਿਆ ਜਾਂਦਾ ਕਿ 8ਵੀਂ ਸਦੀ ਦਾ ਟੈਂਪਲ ਬਣਾਇਆ ਗਿਆ ਸੀ, ਇਹ ਮੰਦਿਰ ਬਣਾਇਆ ਗਿਆ ਸੀ ਤੇ ਪਾਂਡਵਾਂ ਨੇ ਬਣਾਇਆ ਸੀ। ਉਸ ਵਕਤ ਪਾਂਡਵਾਂ ਨੇ ਇਸ ਮੰਦਿਰ ਦਾ ਨਿਰਮਾਣ ਕੀਤਾ ਸੀ ਆਪਣੇ ਹੱਥ ਨਾਲ ਕੱਟ ਕੱਟ ਕੇ। ਆਹ ਦੇਖ ਸਕਦੇ ਹੋ ਕਿਸ ਤਰ੍ਹਾਂ ਦਾ ਮੰਦਿਰ ਹੈ, ਜਿਹੜਾ ਇੱਕ ਸਟਾਰਟਿੰਗ ਹੈ, ਹਾਲੇ ਅੱਗੇ ਚੱਲ ਕੇ ਤੁਹਾਨੂੰ ਦਿਖਾਉਂਦੇ ਹਾਂ। ਇਸ ਵਕਤ ਆਪਾਂ ਅੰਦਰ ਪਹੁੰਚ ਚੁੱਕੇ ਹਾਂ ਟੈਂਪਲ ਦੇ ਅੰਦਰ। ਸਭ ਤੋਂ ਪਹਿਲਾਂ ਤੇ ਆਪਾਂ ਇੱਥੇ ਟਿਕਟ ਕਟਵਾਈ। ਟਿਕਟ ਕਟਾਈ ਇਹਨਾਂ ਨੇ, ਆਨਲਾਈਨ ਟਿਕਟ ਇੱਥੇ ਹੁੰਦੀ ਹੈ। ਤੁਹਾਨੂੰ ਮੈਂ ਇੱਕ ਸਭ ਤੋਂ ਪਹਿਲਾਂ ਮੈਂ ਇਹਨੂੰ ਆਪਣੇ ਕੈਮਰਾਮੈਨ ਨੂੰ ਕਹਾਂਗਾ ਕਿ ਦਿਖਾਵੇ ਕਿ ਟਿਕਟ ਜਿਹੜੀ ਕਿਸ ਤਰ੍ਹਾਂ ਇਹਨਾਂ ਨੇ ਕਰਦੇ ਨੇ।
ਆਹ ਟਿਕਟ ਦਾ ਸਕੈਨਰ ਲੱਗਾ, ਕਿਉਂਕਿ ਇਹ ਸੈਂਟਰ ਗੌਰਮੈਂਟ ਦੇ ਅੰਡਰ ਹੈਗੀ ਹੈ। ਇਹ ਕੈਸ਼ ਇੱਥੇ ਅੱਜ ਕੱਲ੍ਹ ਨਹੀਂ ਚੱਲਦਾ, ਕਿਉਂਕਿ ਪਹਿਲਾਂ ਕੈਸ਼ ਚੱਲਦਾ ਸੀਗਾ। ਕੋਵਿਡ ਤੋਂ ਬਾਅਦ ਇੱਥੇ ਇਹਨਾਂ ਨੇ ਔਨਲਾਈਨ ਹੀ ਸਭ ਕੁਝ ਕਰ ਦਿੱਤਾ। ਆਹ ਤੁਹਾਨੂੰ ਦਿਖਾ ਰਹੇ ਹਾਂ, ਸਕੈਨ ਹੈ, ਇਹਨੂੰ ਸਕੈਨ ਕਰਕੇ ਔਨਲਾਈਨ ਟਿਕਟ ਇੱਥੇ ਪੈਸੇ ਉਹਨਾਂ ਨੂੰ ਸਰਕਾਰ ਨੂੰ ਪੇ ਕੀਤੇ ਜਾਂਦੇ ਨੇ। ਤੇ ਹੁਣ ਪਹਿਲਾਂ ਆਪਾਂ ਅੰਦਰ ਪਹੁੰਚ ਚੁੱਕੇ ਹਾਂ ਤੇ ਪਹੁੰਚ ਕੇ ਤੁਹਾਨੂੰ ਦਿਖਾ ਰਹੇ ਹਾਂ ਕਿ ਆਹ ਟੈਂਪਲ ਦੀ ਜਿਹੜੀ ਹੈ, ਜਿਹੜਾ ਕਹਿੰਦੇ ਨੇ ਕਿ ਹੱਥ ਦੇ ਨਾਲ ਬਣਾਇਆ ਗਿਆ ਸੀਗਾ। ਲੋਕ ਵੀ ਦੇਖ ਸਕਦੇ ਹੋ ਤੁਸੀਂ, ਇੱਥੇ ਆਏ ਨੇ ਯਾਤਰੀ ਦੇਖਣ ਵਾਸਤੇ ਇਸ ਟੈਂਪਲ ਨੂੰ। ਬੜੀ ਬੜੀ ਦੂਰੋਂ ਵੀ ਕਈ ਆਉਂਦੇ ਨੇ, ਕਈ ਨਜ਼ਦੀਕੋਂ ਵੀ ਆਣ ਕੇ ਦੇਖਦੇ ਨੇ, ਉਹਨਾਂ ਦੇ ਰਿਸ਼ਤੇਦਾਰ ਵੀ ਆਉਂਦੇ ਨੇ। ਆਹ ਦੇਖ ਸਕਦੇ ਹੋ, ਸਭ ਤੋਂ ਪਹਿਲਾਂ ਇੱਕ ਤਲਾਅ ਆ, ਤਲਾਅ ਵੀ ਕੋਈ ਹਿਸਟੋਰੀਕਲ ਹੈ, ਤੇ ਕਿਉਂਕਿ ਉਸ ਟਾਈਮ ਦੇ ਉੱਤੇ ਜਦੋਂ ਪਾਂਡਵਾਂ ਨੇ ਬਣਾਇਆ ਹੋਏਗਾ, ਉਹਨਾਂ ਨੇ ਆਪਣੇ ਪਾਣੀ ਵਾਸਤੇ ਜਾਂ ਆਪਣੇ ਇਸ਼ਨਾਨ ਵਾਸਤੇ ਪੂਰੇ ਪ੍ਰਬੰਧ ਵੀ ਕੀਤੇ ਹੋਣਗੇ, ਉਸੇ ਤਰ੍ਹਾਂ ਦੇ ਹਿਸਾਬ ਨਾਲ ਹੀ ਹੈ ਕੀਤਾ ਇਹਨਾਂ ਨੇ ਬਣਾਇਆ ਹੋਇਆ। ਆਹ ਟੈਂਪਲ ਤੁਸੀਂ ਦੇਖ ਸਕਦੇ ਹੋ, ਹਰ ਤਰ੍ਹਾਂ ਹੱਥ ਦੇ ਨਾਲ ਇਹਨਾਂ ਨੇ ਕੁਛ ਇੱਕ ਪਹਾੜ ਨੂੰ ਕੱਟ ਕੇ ਬਣਾਇਆ ਹੈ, ਬਿਲਕੁਲ ਸੋਹਣੀ ਚੀਜ਼ ਨਾਲ, ਜਿਹਨੂੰ ਰੌਕ ਕੱਟ ਟੈਂਪਲ ਵੀ ਕਿਹਾ ਜਾਂਦਾ। ਆਹ ਦੇਖ ਸਕਦੇ ਹੋ ਤੁਸੀਂ ਕਿ ਇੱਕ ਆਹ ਸਾਈਡ ਤੇ ਪਹਾੜੀ ਵੀ ਤੁਹਾਨੂੰ ਦਿਖਾ ਰਹੇ ਹਾਂ ਕਿ ਆਹ ਇੱਕ ਪਹਾੜੀ ਵੀ ਹੈ, ਜਿਹੜੀ ਹੋ ਸਕਦਾ ਇਸ ਦੇ ਨਾਲ ਹੀ ਮਿਲੀ ਹੋਵੇ, ਜਿਹਨੂੰ ਕੱਟ ਕੇ ਬਣਾਇਆ ਗਿਆ। ਸਾਡੇ ਨਾਲ ਇੱਥੇ ਜਿਹੜੇ ਲੋਕ ਬੈਠੇ ਆਏ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ, ਕੀ ਆਏ ਨੇ, ਕਿੱਥੋਂ ਆਏ ਨੇ ਤੇ ਕੀ ਹਿਸਟੋਰੀਕਲ ਦਾ ਮਹੱਤਵ ਹੈ ਤੇ ਕੀ ਇਹ ਜਾਣਦੇ ਨੇ। ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ ਜੀ।
ਹਾਂ, ਮੈਂ ਪਰਮਜੀਤ ਸਿੰਘ, ਹਿਮਾਚਲ ਤੋਂ ਰਹਿਣ ਵਾਲੇ, ਅਸੀਂ ਧਰਮਸ਼ਾਲਾ ਤੋਂ ਲੋਕਲ ਹੈਗੇ ਇੱਥੇ।
ਠੀਕ ਹੈ ਜੀ।
ਤੇ
ਇਹ ਜਿਹੜਾ ਤੁਸੀਂ ਇੱਥੇ ਆਏ, ਕਿੱਥੇ ਆਏ ਤੁਸੀਂ?
ਅਸੀਂ ਰੋਕ ਕੱਟ ਮਸਰੂਰ ਟੈਂਪਲ।
ਕੀ ਇਹਦਾ ਇਤਿਹਾਸ ਬਾਰੇ ਵੀ ਹੈਗੀ ਜਾਣਕਾਰੀ ਤੁਹਾਨੂੰ?
ਇਤਿਹਾਸਿਕ ਟੈਂਪਲ ਹੈਗਾ ਇਹ, ਬੜੀ ਦੁਨੀਆ ਜਾਣਦੀ ਹੈਗੀ। ਇੰਟਰਨੈਸ਼ਨਲ ਤੁਸੀਂ ਦੇਖ ਰਹੇ, ਘੁੰਮਦੇ ਫਿਰਦੇ ਦੇਖਿਆ ਹੋਣਾ ਕਿ ਇੰਟਰਨੈਸ਼ਨਲ ਵੀ ਇੱਥੇ ਕੋਈ ਟੂਰਿਸਟ ਆ ਰਹੇ ਨੇ। ਇਹ ਪਾਂਡਵਾਂ ਦਾ ਬਣਾਇਆ ਹੋਇਆ ਟੈਂਪਲ ਸੀ, ਰੋਕ ਕੱਟ ਟੈਂਪਲ ਇਹਨੂੰ ਕਹਿੰਦੇ ਆ। ਇਹ ਵਨ ਰੋਕ ਸੀ।
ਨਹੀਂ, ਰੌਕ ਕੱਟ ਟੈਂਪਲ ਦਾ ਮਤਲਬ ਕੀ ਹੈ?
ਰੋਕ ਕੱਟ it's like ਕਿ ਇਹ ਪਹਿਲਾਂ ਇੱਕ ਚੱਟਾਨ ਸੀ, ਉਹਨੂੰ ਬਿਲਡ ਕੀਤਾ ਹੈ ਪਾਂਡਵਾਂ ਨੇ, ਕੱਟ ਕੇ ਉਹਨੂੰ ਬਣਾਇਆ ਸੀ ਪਾਂਡਵਾਂ ਨੇ। ਉਹਨਾਂ ਦੀ ਜਦੋਂ ਉਹਨਾਂ ਦਾ ਵਨਵਾਸ ਟਾਈਮ ਸੀ, ਉਹਨਾਂ ਨੇ ਇੱਥੇ ਕੱਟਿਆ ਹੈ। ਉਸ ਟਾਈਮ 'ਚ ਉਹਨਾਂ ਨੇ ਇਤਨੀ ਮਿਹਨਤ ਕਰਕੇ ਉਹਨਾਂ ਨੂੰ ਬਿਲਡ ਕੀਤਾ ਸੀ ਤੇ ਅੱਜ ਵੀ ਬੜਾ ਹਿਸਟੋਰਿਕ ਪਲੇਸ ਪੂਰੇ ਇੰਡੀਆ 'ਚ ਫੇਮ ਹੈ ਤੇ ਇੰਟਰਨੈਸ਼ਨਲ ਕੁਛ ਵਿਜ਼ਟਰ ਵੀ ਸਾਡੇ ਇੱਥੇ ਆਉਂਦੇ ਨੇ।
ਇੰਟਰਨੈਸ਼ਨਲ ਫੇਮਸ ਹੋ ਗਿਆ।
ਇੰਟਰਨੈਸ਼ਨਲ ਫੇਮਸ ਹੈਗਾ, ਇੰਟਰਨੈਸ਼ਨਲ ਵਿਜ਼ਟਰ ਇੱਥੇ ਹੈਗੇ, ਬੜੇ ਲੋਕ ਇੱਥੇ ਆਉਂਦੇ ਨੇ। ਤੇ ਇਹਨਾਂ ਦੀ ਪਾਂਡਵਾਂ ਦੀ ਇੱਕ 1905 ਥੋੜ੍ਹਾ ਜਿਹੜਾ ਇਹ ਬਿਲਡ ਹੋਇਆ ਸੀ, ਇੱਕ ਅਰਥਕੁਏਕ ਆਉਣ ਨਾਲ ਥੋੜ੍ਹਾ ਸਾ ਮਾੜਾ ਜਿਹਾ ਇਹਨੂੰ ਡਿਸਟਰੋਏ ਹੋ ਗਿਆ ਸੀ ਇਹ।
ਇਹ ਕਹਿੰਦੇ 19 ਟੈਂਪਲ ਇੱਥੇ ਸੀਗੇ, ਜਿਨ੍ਹਾਂ ਚੋਂ ਖਤਮ ਹੋ ਗਏ ਕੁਝ ਟੈਂਪਲ।
ਨਾ, ਬਿਲਕੁਲ ਬਿਲਕੁਲ ਸਹੀ ਇਨਫੋਰਮੇਸ਼ਨ ਤੁਹਾਡੀ। 1905 'ਚ ਇੱਥੇ ਇੱਕ ਭੂਕੰਪ ਆਇਆ ਸੀ, ਉਹਦੇ ਨਾਲ ਬੜੀ ਪੂਰੀ ਡਿਸਟ੍ਰਿਕਟ ਕਾਂਗੜਾ 'ਚ ਬੜੀ ਤਬਾਹੀ ਹੋਈ ਸੀ। ਉਸ ਕਰਕੇ ਥੋੜ੍ਹਾ ਜਿਹਾ ਇਹਨੂੰ ਨੁਕਸਾਨ ਪਹੁੰਚਿਆ ਸੀ। ਫਿਰ ਵੀ ਇਹਦਾ ਜਿਹੜਾ ਇਨਫਰਾਸਟ੍ਰਕਚਰ ਹੈ, ਉਹ ਹਾਲੇ ਵੀ ਤੁਸੀਂ ਦੇਖ ਰਹੇ ਹੋ ਕਿਤਨਾ ਬੜੀਆ ਮਤਲਬ ਡਿਜ਼ਾਈਨ ਕੀਤਾ ਹੈਗਾ, ਵਾਕਈ ਹੈਗੇ ਸੀ।
ਬਿਲਕੁਲ ਜੀ, ਆਪਣੇ ਹੱਥਾਂ ਨਾਲ ਇਸ ਨੂੰ ਤਿਆਰ ਕੀਤਾ ਗਿਆ ਕਿ ਰੌਕ ਕੱਟ ਟੈਂਪਲ ਆ। ਆਹ ਦੇਖ ਸਕਦੇ ਹੋ ਕਿ ਆਹ ਮੂਰਤੀਆਂ ਜਿਹੜੀਆਂ ਛੋਟੀਆਂ ਛੋਟੀਆਂ ਮੂਰਤੀਆਂ, ਜੋ ਇਹ ਚੀਜ਼ਾਂ ਬਣਾਈਆਂ ਗਈਆਂ, ਵਾਕਈ ਹੀ ਨਕਾਸ਼ੀ ਆਪਣੇ ਹੱਥਾਂ ਨਾਲ ਕੀਤੀ ਗਈ ਹੈ। ਇਹ ਦੇਖ ਸਕਦੇ ਹੋ ਥੋੜ੍ਹੀਆਂ ਜਿਹੀਆਂ ਕਿ ਇਹ ਹੱਥ ਦੀ ਨਿਕਾਸ਼ੀ ਹੈ, ਕਿਸੇ ਕੋਈ ਚੀਜ਼ ਦੀ ਜਾਂ ਕਿਸੇ ਨੇ ਕਹਿੰਦੇ ਨਾ ਅੱਜ ਕੱਲ੍ਹ ਦੀ 21ਵੀਂ ਸਦੀ ਦੇ ਵਿੱਚ ਜੋ ਬਣਾਇਆ ਗਿਆ ਉਹ ਚੀਜ਼ ਨਹੀਂ ਹੈਗੀ। ਬਾਕੀ ਹੋਰ ਵੀ ਇੱਥੇ ਸਾਡੇ ਨਾਲ ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕੀ ਕਹਿਣਾ ਚਾਹੁੰਦੇ ਨੇ। ਕੀ ਨਾਮ ਜੀ?
ਕਮਲ ਜੀ ਨਾਮ।
ਕਮਲਜੀਤ ਜੀ, ਅੱਜ ਤੁਸੀਂ ਇੱਥੇ ਪਹੁੰਚੇ ਹੋ, ਥੋੜ੍ਹੀ ਦੱਸੋਗੇ ਇਸ ਬਾਰੇ? ਆਹ ਇੱਕ ਤਲਾਬ ਹੈ, ਤਲਾਬ ਬਾਰੇ ਦੱਸੋ ਕਿ ਕੀ ਹੈ ਤਲਾਬ ਦਾ?
ਇਹ ਜੀ ਬੜਾ ਪੁਰਾਣਾ, ਇਹਦਾ ਹਿਸਾਬ ਬੜਾ ਪੁਰਾਣਾ ਹੈ। ਇੱਥੇ ਮਤਲਬ ਕਿ ਸੂਰਜ ਦੀ ਕਿਰਨਾਂ ਪੈ ਸੀ ਜਦ ਪਾਂਡਵ ਆਏ ਸੀਗੇ, ਉਹ ਰਿਲੈਕਸ ਹੁੰਦਾ ਸੀ ਉੱਪਰ।
ਅੱਛਾ ਜੀ, ਇਹ ਤਲਾਬ ਤੋਂ?
ਹਾਂਜੀ।
ਤੇ ਇਹਦਾ ਮਹੱਤਵ ਕੀ ਹੈ ਇਸ ਬਾਰੇ ਕੁਛ ਪਤਾ ਤੁਹਾਨੂੰ ਇਸ ਬਾਰੇ?
ਮਤਲਬ ਇਹ ਕਿ ਇਹ ਚੀਜ਼ ਹੈਗੀ ਜਿਹੜੀ ਉਸ ਨੂੰ ਦਰਸਾਉਂਦੀ ਕਿ ਇਹਦਾ ਪੈਂਦਾ ਪਰਛਾਵਾਂ ਪੂਰਾ।
ਅੱਛਾ ਜੀ।
ਹਾਂਜੀ।
ਤੇ ਅੱਜ ਤੁਸੀਂ ਕਿਸ ਤਰ੍ਹਾਂ ਦਾ ਤੁਹਾਨੂੰ ਲੱਗਾ ਟੈਂਪਲ?
ਬਹੁਤ ਵਧੀਆ, ਅਸੀਂ ਆਉਂਦੇ ਹਾਂ, ਬਹੁਤ ਵਧੀਆ ਹੱਥ ਦੀ ਨਕਾਸ਼ੀ ਹੈ ਪੂਰੀ, ਹਰ ਚੀਜ਼ ਬਣੀ ਹੋਈ ਹੈ, ਮਤਲਬ ਹੱਥ ਨਾਲ ਬਣਿਆ ਟੈਂਪਲ ਹੈ ਪੂਰਾ ਇਹ।
ਬਿਲਕੁਲ ਜੀ, ਹੱਥ ਨਾਲ ਬਣਿਆ ਟੈਂਪਲ ਹੈ। ਇਹ ਜਿਹੜਾ ਤੁਹਾਨੂੰ ਤਲਾਬ ਬਾਰੇ ਦੱਸਿਆ, ਇਹ ਉਹ ਇੱਕ ਪਰਛਾਵਾਂ ਇਹਦੇ ਵਿੱਚ ਨਜ਼ਰ ਆਉਂਦਾ ਸੀ ਟੈਂਪਲ ਦਾ। ਅੱਜ ਤੇ ਖੈਰ ਇੱਥੇ ਧੁੱਪ ਨਹੀਂ ਹੈਗੀ, ਫਿਰ ਵੀ ਤੁਹਾਨੂੰ ਕੋਸ਼ਿਸ਼ ਕਰਦੇ ਹਾਂ, ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਦਰਖਤਾਂ ਦਾ ਪਰਛਾਵਾਂ ਥੋੜ੍ਹਾ ਥੋੜ੍ਹਾ ਨਜ਼ਰ ਆਉਂਦਾ ਥੋੜ੍ਹਾ। ਆਓ ਤੁਹਾਨੂੰ ਅੱਗੇ ਲੈ ਚੱਲਦੇ ਹਾਂ, ਜਿਹੜਾ ਦਿਖਾਉਂਦੇ ਹਾਂ ਤੁਹਾਨੂੰ। ਆਹ ਦੇਖ ਸਕਦੇ ਹੋ ਹਾਥੀ ਦੀ ਮੂਰਤ ਜਿਹੜੀ ਸ਼ਾਇਦ ਹੱਥ ਨਾਲ ਹੀ ਬਣਾਈ ਗਈ ਹੈ। ਹੋਰ ਵੀ ਚੀਜ਼ਾਂ ਪੁਰਾਣੇ ਟਾਈਪ ਦੀਆਂ ਜਿਹੜੀਆਂ ਇੱਥੇ ਇਸ ਵੇਲੇ ਸਰਕਾਰ ਵੱਲੋਂ ਸਾਂਭ ਕੇ ਰੱਖੀਆਂ ਗਈਆਂ ਹਨ। ਆਹ ਪੱਥਰ, ਆਹ ਨਿਕਾਸੀ ਸਾਰੀ ਤਕਰੀਬਨ ਹੱਥ ਦੀ ਬਣਾਈ ਗਈ ਹੈ। ਕਾਫੀ ਅੱਛੀ ਨਿਕਾਸੀ ਹੈ ਜਿਹੜੀ ਇੱਥੇ ਬਣਾਈ ਗਈ ਹੈ। ਆਹ ਸ਼ਾਇਦ ਰਾਮ ਜੀ ਦਾ ਮੰਦਿਰ ਹੈ ਜਿਹੜਾ ਇੱਥੇ ਬਣਾਇਆ ਗਿਆ ਹੈ, ਇਸ ਨੂੰ ਤਿਆਰ ਕੀਤਾ ਗਿਆ ਰਾਮ ਜੀ ਦੇ ਮੰਦਿਰ ਨੂੰ। ਆਪਾਂ ਅੰਦਰ ਜਾ ਕੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕੀ ਹੈ ਇਸ ਟੈਂਪਲ ਦੇ ਵਿੱਚ। ਇਹ ਅੰਦਰ ਰਾਮ ਜੀ ਦੇ ਬਾਹਰ ਇੱਕ ਤੁਲਸੀ ਦਾ ਪੌਦਾ ਵੀ ਲਗਾਇਆ ਗਿਆ ਮੰਦਿਰ ਦੇ ਬਾਹਰ। ਇਹ ਸ਼ਾਇਦ ਇਹ ਸੀੜੀਆਂ ਜਿਹੜੀਆਂ ਇਸ ਨੂੰ ਬੰਦ ਕਰ ਦਿੱਤਾ ਗਿਆ। ਇਹ ਸਾਈਡ ਸੀੜੀਆਂ ਜਿਹੜੀਆਂ ਕਿ ਉੱਪਰ ਮੰਦਿਰ ਦੇ ਉੱਪਰ ਨੂੰ ਜਾਂਦੀਆਂ ਸੀਗੀਆਂ, ਜਿਹੜੀਆਂ ਪੱਥਰ ਰੱਖ ਰੱਖ ਕੇ ਉਸ ਵੇਲੇ ਬਣਾਈਆਂ ਗਈਆਂ। ਤੁਹਾਨੂੰ ਦਿਖਾ ਰਿਹਾ ਮੈਂ, ਆਪਣੇ ਕੈਮਰਾਮੈਨ ਨੂੰ ਕਹਾਂ ਦਿਖਾਵੇ ਕਿ ਇਹ ਜਿਹੜੀਆਂ ਸੀੜੀਆਂ ਇਹ ਉੱਪਰ ਨੂੰ ਜਾਂਦੀਆਂ ਜਿਹੜੀਆਂ, ਦੇਖ ਸਕਦੇ ਹੋ ਸੀੜੀਆਂ ਤੁਸੀਂ ਸਾਰੀਆਂ। ਇਹਨੂੰ ਬੰਦ ਕਰ ਦਿੱਤਾ ਗਿਆ ਤਾਂ ਕਿ ਕੋਈ ਇੱਥੇ ਕੋਈ ਨੁਕਸਾਨ ਨਾ ਹੋਵੇ ਜਾਂ ਕੋਈ, ਕਿਉਂਕਿ ਪੁਰਾਣਾ ਕਾਫੀ ਬਣਿਆ, ਕੁਛ ਵੀ ਹੋ ਸਕਦਾ। ਇਹ ਭਗਵਾਨ ਰਾਮ ਦਾ ਮੰਦਿਰ ਹੈ, ਇਹਨਾਂ ਨੇ ਮੂਰਤੀਆਂ ਰੱਖੀਆਂ ਭਗਵਾਨ ਰਾਮ ਦੀਆਂ। ਮੈਂ ਕੈਮਰਾਮੈਨ ਨੂੰ ਕਹਾਂ ਪਹਿਲਾਂ ਦਿਖਾਵੇ ਕਿ ਜਿਹੜਾ ਇਹ ਮੰਦਿਰ ਹੈ ਭਗਵਾਨ ਰਾਮ ਦਾ ਮੰਦਿਰ, ਤੇ ਜਿਹੜਾ ਇਸ ਵਕਤ ਇਹਨਾਂ ਨੇ ਬਣਾਇਆ ਭਗਵਾਨ ਰਾਮ ਦੀ ਜਿਹੜੀ ਮੂਰਤੀ ਹੈ, ਇਹ ਕਾਫੀ ਪੁਰਾਣੀ ਹੈ। ਮੂਰਤੀਆਂ ਕੋਈ ਤਕਰੀਬਨ ਕਾਫੀ ਪੁਰਾਣੀਆਂ ਲੱਗਦੀਆਂ ਭਗਵਾਨ ਰਾਮ ਦੀਆਂ ਮੂਰਤੀਆਂ। ਇਹ ਦੇਖ ਸਕਦੇ ਹੋ ਉੱਪਰ ਵੀ ਨਿਕਾਸੀ ਦੇਖ ਸਕਦੇ ਹੋ ਤੁਸੀਂ ਕਿ ਕਿੰਨੀ ਨਿਕਾਸੀ ਇੱਥੇ ਕੀਤੀ ਗਈ ਹੈ।
ਉਹਨਾਂ ਨੇ ਇਹ ਵੀ ਲਿਖ ਕੇ ਦਿੱਤਾ ਹੈ ਕਿ मंदिर में किसी भी प्रकार की राशि व भेंट या चढ़ावा ना चढ़ाएं। ਬਿਲਕੁਲ ਠੀਕ ਜੀ, ਜਿਹੜਾ ਜਦੋਂ ਸਰਕਾਰ ਨੇ ਆਪਣੇ ਅੰਡਰ ਲੈ ਲਿਆ ਤੇ ਸਰਕਾਰ ਹੀ ਇਹਦੀ ਦੇਖਭਾਲ ਕਰੇਗੀ। ਕਾਫੀ ਪੁਰਾਣੀਆਂ ਮੂਰਤੀਆਂ ਜਿਹੜੀਆਂ ਇਸ ਵੇਲੇ ਇੱਥੇ ਨਜ਼ਰ ਆ ਰਹੀਆਂ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਕਲੋਜ਼ ਕਰਕੇ ਥੋੜ੍ਹਾ ਜਿਹਾ ਮੂਰਤੀਆਂ ਬਾਰੇ ਦੱਸੇ, ਦਿਖਾਵੇ ਲੋ ਆਪ ਸਾਡੇ ਦਰਸ਼ਕਾਂ ਨੂੰ। ਤੇ ਸਾਰਾ ਕੁਛ ਉਸੇ ਤਰ੍ਹਾਂ ਮੰਦਿਰ ਟਾਈਪ ਇਹਨਾਂ ਨੇ ਸਾਰਾ ਕੁਛ ਬਣਾਇਆ। ਸ਼ਾਇਦ ਆਰਤੀ ਪੂਜਾ ਜ਼ਰੂਰ ਇੱਥੇ ਹੁੰਦੀ ਹੋਏਗੀ। ਹਿਮਾਚਲ ਦੇ ਵਿੱਚ ਬਹੁਤ ਐਸੇ ਤਰ੍ਹਾਂ ਦੇ ਧਾਰਮਿਕ ਸਥਾਨ, ਇਤਿਹਾਸਿਕ ਸਥਾਨ ਮੌਜੂਦ ਨੇ ਜਿਹੜਾ ਲੋਕਾਂ ਤੱਕ ਨਹੀਂ ਪਤਾ। ਹੁਣ ਇਸ ਮੰਦਿਰ ਬਾਰੇ ਤਕਰੀਬਨ ਤਕਰੀਬਨ ਇੰਟਰਨੈਸ਼ਨਲ ਲੈਵਲ ਦੇ ਉੱਤੇ ਇਸ ਮੰਦਿਰ ਬਾਰੇ ਲੋਕਾਂ ਨੂੰ ਪਤਾ ਹੈ। ਇਹ ਪਹਾੜ ਦੇ ਵਿੱਚ ਹੀ ਇੱਕ ਤਰ੍ਹਾਂ ਦਾ ਬਣਾ ਕੇ ਉਹਨਾਂ ਨੇ ਇੱਕ ਮੰਦਿਰ ਛੋਟਾ ਜਿਹਾ ਆਪਣੀ ਪੂਜਾ ਪਾਠ ਵਾਸਤੇ ਉਸ ਟਾਈਮ ਦੇ ਉੱਤੇ ਪਾਂਡਵਾਂ ਨੇ ਬਣਾਇਆ ਹੋਏਗਾ। ਤੇ ਤੁਸੀਂ ਸਭ ਤੋਂ ਪਹਿਲਾਂ ਸਟਾਰਟ ਤੁਸੀਂ ਵੇਖਿਆ ਕਿ ਇੱਥੇ ਫੋਰਨਰ ਵੀ ਆਉਂਦੇ ਨੇ, ਜਿਹੜੇ ਇੱਥੇ ਵੇਖਣ ਵਾਸਤੇ ਆਉਂਦੇ ਨੇ ਫੋਰਨਰ। ਦੇਖਿਆ ਤੁਸੀਂ ਫੋਰਨਰ ਵੀ। ਇਸ ਵੇਲੇ ਇਸ ਨੂੰ ਪੱਕਾ ਕਰਨ ਵਾਸਤੇ ਬੇਸ਼ੱਕ ਸਰਕਾਰ ਨੇ ਇਹਨੂੰ ਥੋੜ੍ਹਾ ਬਹੁਤਾ ਠੀਕ ਕੀਤਾ ਆਪਣੀਆਂ ਇੱਟਾਂ ਲਗਾ ਕੇ, ਪਰ ਜਿਹੜਾ ਨੀਚਾ ਇਹਦਾ ਗਰਾਊਂਡ ਲੈਵਲ ਹੈ, ਗਰਾਊਂਡ ਲੈਵਲ ਉਹੀ ਪੁਰਾਣੇ ਚੀਜ਼ਾਂ ਦਾ ਹੈਗਾ। ਆਹ ਦੇਖ ਸਕਦੇ ਹੋ ਪੁਰਾਣੀ ਚੀਜ਼ਾਂ ਗਰਾਊਂਡ ਲੈਵਲ ਦੇ ਹਿਸਾਬ ਨਾਲ। ਆਹ ਇੱਕ ਪਿੱਲਰ ਸੀ ਜਿਹੜਾ ਸ਼ਾਇਦ ਇਸ ਮੰਦਰ ਦੀ ਛੱਤ ਨੂੰ ਜਾਂ ਪਹਾੜ ਨੂੰ ਰੋਕਦਾ ਹੋਏਗਾ, ਪਰ ਉਹ ਵੀ ਇਸ ਕਹਿੰਦੇ ਨੇ ਕਿ ਭੂਕੰਪ ਦੇ ਵਿੱਚ ਕਾਫੀ ਨੁਕਸਾਨ ਹੋਇਆ ਸੀ। ਆਹ ਦੇਖ ਸਕਦੇ ਹੋ, ਤੁਹਾਨੂੰ ਇੱਕ ਚੀਜ਼ ਦਿਖਾਉਂਦੇ ਹਾਂ ਕਿ ਵਾਕਈ ਇੱਥੇ ਭੁਚਾਲ ਆਇਆ ਸੀ। ਇਹ ਮੰਦਿਰ ਕਿਵੇਂ ਹਾਲੇ ਵੀ ਉਸੇ ਤਰ੍ਹਾਂ ਦਾ ਡਿੱਗਾ ਪਿਆ ਮੰਦਿਰ, ਆਹ ਟੇਢਾ ਹੋਇਆ ਪਿਆ ਮੰਦਿਰ ਸਾਰਾ। ਉਹਦੀਆਂ ਕੁਛ ਜਿਹੜੀਆਂ ਚੀਜ਼ਾਂ ਸੀਗੀਆਂ ਉਹ ਥੱਲੇ ਡਿੱਗ ਪਈਆਂ, ਜਿਹੜੀਆਂ ਇਸ ਵੇਲੇ ਤੇ ਤੁਹਾਨੂੰ ਦਿਖਾ ਰਹੇ ਹਾਂ ਆਪਾਂ ਕਿ ਕਾਫੀ ਡੂੰਘਾ, ਕਾਫੀ ਵੱਡਾ ਭੁਚਾਲ ਇੱਥੇ ਲੱਗਦਾ ਆਇਆ ਸੀਗਾ, ਜਿਹਦੇ ਕਾਰਨ ਇਹ ਤਹਿਸ ਨਹਿਸ ਹੋ ਗਿਆ। ਇਹ ਮੰਦਿਰ ਉਹੀ ਹੈ, ਮੰਦਿਰ ਤੁਹਾਨੂੰ ਪਹਿਲਾਂ ਸਭ ਦੇਖ ਸਕਦੇ ਹੋ, ਮੰਦਿਰ ਉਹੀ ਹੈ। ਮੰਦਿਰ ਦੇ ਨਾਲ ਜਿਹੜੇ ਮੰਦਿਰ ਸੀਗੇ, ਜਿਹੜੇ ਦੱਸੇ ਗਏ ਨੇ ਕਿ ਕੁਛ ਮੰਦਿਰ ਸੀਗੇ ਜਿਹੜੇ ਉਸ ਭੁਚਾਲ ਦੇ ਟਾਈਮ 'ਤੇ ਤਬਾਹ ਹੋ ਗਏ। ਇਹ ਵੀ ਇੱਕ ਮੰਦਿਰ ਸੀ ਜਿਹੜੇ ਦੇ ਕੋਲ ਆਪਾਂ ਇਸ ਵੇਲੇ ਖੜ੍ਹੇ ਹਾਂ, ਇਹ ਵੀ ਇੱਕ ਭੁਚਾਲ ਦੇ ਟਾਈਮ ਦੇ ਉੱਤੇ ਤਬਾਹ ਹੋ ਗਿਆ, ਟੁੱਟ ਗਿਆ ਮੰਦਿਰ। ਆਹ ਮੂਰਤੀਆਂ ਉਸੇ ਤਰ੍ਹਾਂ ਹੀ ਹੈ ਜਿਹੜੀਆਂ ਉਹਨਾਂ ਨੇ ਕਲਾਕ੍ਰਿਤੀ ਜਿਹੜੀ ਹੱਥ ਨਾਲ ਬਣਾਈ ਕਲਾਕ੍ਰਿਤੀ ਸੀਗੀ, ਉਹ ਜਿਹੜੀ ਚੀਜ਼ ਦੇਖ ਸਕਦੇ ਹੋ। ਆਹ ਦੇਖ ਸਕਦੇ ਹੋ ਮੂਰਤੀਆਂ ਹੱਥ ਦੀ ਬਣਾਈਆਂ ਹੋਈਆਂ ਕਲਾਕ੍ਰਿਤੀਆਂ, ਇਹ ਉਸ ਭੁਚਾਲ ਵੇਲੇ ਟੁੱਟ ਗਈਆਂ ਸੀਗੀਆਂ। ਦੇਖ ਸਕਦੇ ਹੋ ਤੁਸੀਂ, ਆਪਾਂ ਇਸ ਵਕਤ ਮੰਦਿਰ ਦੀ ਸਭ ਤੋਂ ਉੱਚੀ ਉਚਾਈ 'ਤੇ ਹਾਂ। ਮੈਂ ਸਰਕਾਰ ਦੀ ਥੋੜ੍ਹੀ ਬਹੁਤੀ ਤਾਰੀਫ ਜ਼ਰੂਰ ਕਰਾਂਗਾ, ਥੋੜ੍ਹੀ ਬਹੁਤੀ ਨਹੀਂ ਜ਼ਿਆਦਾ ਵੀ ਕਰਨੀ ਚਾਹੀਦੀ ਹੈ ਕਿ ਜਿਸਨੇ ਇਸ ਧਰੋਹਰ ਨੂੰ ਸੰਭਾਲ ਕੇ ਰੱਖਿਆ। ਪਹਿਲਾਂ ਤੁਹਾਨੂੰ ਦਿਖਾਇਆ ਕਿ ਇੱਕ ਪਹਿਲਾਂ ਦਿਖਾ ਚੁੱਕੇ ਹਾਂ ਆਪਾਂ ਬਾਥੂ ਦੀ ਲਾੜੀ ਜਿਹੜੀ, ਉਹ ਵੀ ਕਾਂਗੜਾ ਦੇ ਵਿੱਚ ਸਥਿਤ ਹੈ, ਜਿੱਥੇ ਮੰਦਿਰ ਪਾਂਡਵਾਂ ਨੇ ਬਣਾਇਆ ਸੀਗਾ। ਪਰ ਉੱਥੋਂ ਦੀ ਜੋ ਦਰਿਆ ਦੇ ਵਿੱਚ, ਬਿਆਸ ਦਰਿਆ ਦੇ ਵਿੱਚ ਰਹਿੰਦਾ, 9 ਮਹੀਨੇ ਡੁੱਬਿਆ ਰਹਿੰਦਾ ਤੇ 3 ਮਹੀਨੇ ਉੱਪਰ ਰਹਿੰਦਾ। ਤੇ ਉੱਥੇ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਸੀ ਕਿ ਨਜ਼ਰ ਆਈ ਸਾਨੂੰ ਕਿ ਜਿੱਥੇ ਸਰਕਾਰ ਦੀ ਤਾਰੀਫ ਕੀਤੀ ਜਾਵੇ, ਉਹਨੂੰ ਸੰਭਾਲਣ ਦੀ ਕੋਸ਼ਿਸ਼ ਕੀਤੀ ਗਈ ਹੋਵੇ। ਪਰ ਇਸ ਮੰਦਿਰ ਦੇ ਵਿੱਚ ਤੁਸੀਂ ਸਟਾਰਟਿੰਗ ਤੋਂ ਹੀ ਦੇਖ ਲਿਆ, ਜਿੱਥੇ ਟਿਕਟ ਲੱਗੀ ਹੈ, ਟਿਕਟ ਲੱਗਣ ਤੋਂ ਬਾਅਦ ਉਹ ਵੀ ਆਨਲਾਈਨ, ਕੋਈ ਫਰਾਡ ਨਹੀਂ, ਕੋਈ ਆਨਲਾਈਨ ਟਿਕਟ ਜਿਹੜੀ ਸਰਕਾਰ ਦੇ ਖਾਤੇ 'ਚ ਜਾਂਦੀ ਹੈ। ਆਹ ਦੇਖ ਸਕਦੇ ਹੋ, ਜਦੋਂ ਭੁਚਾਲ ਆਇਆ ਹੋਏਗਾ, ਉਹ ਚੀਜ਼ਾਂ ਟੁੱਟੀਆਂ ਹੋਣਗੀਆਂ, ਇਹਨਾਂ ਨੇ ਸੰਭਾਲ ਕੇ ਰੱਖੀਆਂ ਹੋਈਆਂ, ਨੰਬਰ ਵਗੈਰਾ ਲੱਗੇ ਹੋਏ ਨੇ। ਆਹ ਦੇਖੋ 13, 18 ਚੀਜ਼ਾਂ, ਹਰ ਚੀਜ਼ ਨੂੰ ਸੰਭਾਲ ਕੇ ਰੱਖਿਆ ਸਰਕਾਰ ਨੇ, ਤਾਂ ਕਿ ਜਿਹੜੇ ਇੱਥੇ ਟੂਰਿਸਟ ਆਉਣ, ਜਿਹੜੇ ਇੱਥੇ ਦੇਖਣ ਆਉਣ ਇਹਨੂੰ, ਉਹ ਆਪਣੀ ਭਾਵਨਾਵਾਂ ਉਹਨਾਂ ਦੀਆਂ ਸਹੀ ਰਹਿਣ, ਉਹਨਾਂ ਦੇ ਮਨ ਨੂੰ ਦੁੱਖ ਨਾ ਹੋਵੇ ਕਿ ਕਿਉਂਕਿ ਇਹ ਕੁਦਰਤੀ ਆਫਤ ਸੀਗੀ ਜਿਹੜੀ ਇਸ ਮੰਦਿਰ ਨੇ ਝੱਲੀ, ਕਿਤੇ ਕਿਸੇ ਇਨਸਾਨ ਨੇ ਨਹੀਂ ਇਹਨੂੰ ਤੋੜਿਆ। ਇਹ ਕੁਦਰਤੀ ਆਫਤ ਸੀ ਜਿਹੜੀ ਇਸ ਮੰਦਿਰ ਨੇ ਝੱਲੀ, ਉਸ ਨੂੰ ਵੀ ਕੇਂਦਰ ਸਰਕਾਰ ਵੱਲੋਂ ਸੰਭਾਲ ਕੇ ਰੱਖਿਆ ਗਿਆ ਤਾਂ ਕਿ ਇਸ ਨੂੰ ਟੂਰਿਸਟ ਪਲੇਸ ਬਣਾਇਆ ਜਾ ਸਕੇ। ਇਸ ਮੰਦਿਰ ਦੇ ਨਾਲ ਧਾਰਮਿਕ ਭਾਵਨਾਵਾਂ ਹੀ ਲੋਕਾਂ ਦੀਆਂ ਜੁੜੀਆਂ ਹੋਈਆਂ ਨੇ, ਉਹਨਾਂ ਦੀ ਭਾਵਨਾਵਾਂ ਨੂੰ ਠੇਸ ਨਾ ਪਹੁੰਚੇ, ਇਸ ਕਾਰਨ ਉਹਨਾਂ ਨੇ ਇਹ ਚੀਜ਼ਾਂ ਸਾਰੀਆਂ ਸੰਭਾਲ ਕੇ ਰੱਖੀਆਂ। ਸਾਡੇ ਨਾਲ ਇੱਥੋਂ ਦੇ ਇੱਕ ਅਹੁਦੇਦਾਰ ਵੀ ਖੜੇ ਨੇ, ਉਹਨਾਂ ਨੂੰ ਪੁੱਛਦੇ ਹਾਂ ਵੀ ਸਾਰੀ ਹਿਸਟਰੀ ਐਕਚੁਅਲੀ ਹੈ ਕੀ। ਉਹਨਾਂ ਨੂੰ ਜਾਣਦੇ ਹਾਂ ਕਿ ਇਹ ਮੰਦਿਰ ਕਿਸ ਟਾਈਪ ਦਾ ਹੈ, ਕਿਸ ਤਰ੍ਹਾਂ ਦਾ ਹੈ, ਕੀ ਕੀ ਮੰਦਿਰ ਦਾ ਇਤਿਹਾਸ ਹੈ। ਕੀ ਨਾਮ ਸਭ ਤੋਂ ਪਹਿਲਾਂ?
हाँ जी, मेरा नाम है सुभाष चंद्र जी।
ਸਭ ਤੋਂ ਪਹਿਲਾਂ ਨਾਮ ਸੁਭਾਸ਼ ਚੰਦਰ ਜੀ, ਆਹ ਤੁਸੀਂ ਇੱਥੋਂ ਦੇ ਰਹਿਣ ਵਾਲੇ ਹੋ, ਕਿਤੋਂ ਬਾਹਰੋਂ ਆਏ ਹੋ?
हाँ जी, ਇੱਥੋਂ का रहने वाला।
ਕਿਹੜਾ ਪਿੰਡ ਹੈ?
ये मसरूर ਪਿੰਡ है जी।
ਅੱਛਾ ਜੀ, ਤੇ ਆਹ ਜਿਹੜੀ ਮੰਦਿਰ ਹੈ, ਕੀ ਚੀਜ਼ ਹੈ?
हाँ जी। ये मंदिर पुराने टाइम का बना हुआ है, एक ही चट्टान से खुदाई की हुई है। इसके बारे में हमारे दादा परदादा और भी कई जो है लोग नहीं बता सकते कि ये कब का बना है, कब का नहीं बना है।
पर जो गूगल कह रही है वो 8वीं सदी का बना है, पांडवों ने बनाया है।
वो तो देखो, वो तो कह रहे हैं, सर्च करने वाले तो कर रहे हैं, लेकिन हमें उसके ऊपर यकीन नहीं है, क्योंकि ये पांडवों का बना हुआ है, तो पांडव आपको पता है कुछ युग में हुए, तो इसके बारे में तो हम कुछ भी नहीं बता सकते। और ये 1905 में भूकंप हुआ था, उससे ये मंदिर खंडित हुआ है, मगर सरकार ने इसकी बहुत सारी मूर्तियां और जो है टूटा हुआ वो संभाल कर रखा हुआ है।
फिर लोग आते हैं यहाँ पे, फॉरेनर भी कहते आते हैं?
फॉरेनर भी काफ़ी आते हैं। और यही देखने आते हैं, एक ही चट्टान का बना हुआ है और इसके ऊपर जो चित्रकारी हुई है।
क्या देखने क्या आते हैं यहाँ पे? वो क्या मशीनरी चित्रकारी है कि हाथ से?
देखो, उस टाइम तो मशीनरी नहीं, हाथ से ही होता था और उस टाइम तो लोहे की खोज भी बड़ा कम थी, पता नहीं किस चीज़ या किस धातु से ये खोदी गई है।
तो लोहा तो कहीं नहीं
लोहा तो बाद में आया ना, ये तो पुराने टाइम के बने हुए हैं। उन दिनों में तो लोहे की खोज ही नहीं हुई थी। ये पता नहीं किस धातु से बनी हुई है।
तो ये मंदिर है कि यहाँ पे किस चीज़ का?
ये मंदिर तो वैसे तो यहाँ रामचंद्र, सीता रामचंद्र लक्ष्मण जी की स्थापना है।
क्योंकि बाहर जो मूर्ति है वो हनुमान जी की भी मूर्ति बनी है।
बाहर बाहर हनुमान जी की भी है, शिव की भी है, शिवलिंग रखा हुआ है। अब ये नहीं बता सकते हम शिवलिंग का मंदिर है या रामचंद्रों का मंदिर है।
ਬਿਲਕੁਲ ਜੀ, ਹਾਲੇ ਜਿਹੜੇ ਇੱਥੇ ਰਹਿ ਰਹੇ ਨੇ ਉਹਨਾਂ ਨੂੰ ਵੀ ਇੰਨੀ ਹਾਲੇ ਪਤਾ ਨਹੀਂ, ਕਿਉਂਕਿ ਇਹ ਸੁਣਦੇ ਆ ਰਹੇ ਨੇ, ਪਰ ਜਿਹੜੀ ਗੂਗਲ ਤੇ ਉਹ ਯਕੀਨ ਵੀ ਨਹੀਂ ਕਰਦੇ ਲੋਕ। ਇਹਨਾਂ ਦਾ ਕਹਿਣਾ ਕਿ ਸਾਡੇ ਬਜ਼ੁਰਗਾਂ ਨੇ ਕਿਹਾ ਸੀਗਾ ਕਿ ਸਾਡੇ ਪਤਾ ਨਹੀਂ ਕਿੰਨੇ ਸੌ ਸਾਲ ਪੁਰਾਣਾ ਇਹ ਮੰਦਿਰ ਹੈ, ਹੱਥ ਨਾਲ ਬਣਾਇਆ ਗਿਆ। ਪਰ ਹਾਲੇ ਇਹ ਜਿਹੜਾ ਗੂਗਲ ਕਹਿ ਰਹੀ ਹੈ ਜਾਂ ਇਤਿਹਾਸ ਕਹਿ ਰਿਹਾ, ਇਤਿਹਾਸ ਹਾਲੇ ਸ਼ਾਇਦ ਇੱਥੋਂ ਦੇ ਰਹਿਣ ਵਾਲਿਆਂ ਨੂੰ ਵੀ ਪੂਰੀ ਤਰ੍ਹਾਂ ਪਤਾ ਨਹੀਂ, ਪਰ ਕਿਹਦੇ ਤੇ ਯਕੀਨ ਕਰੀਏ ਇਹ ਦੇਖਣਾ ਹੋਏਗਾ। ਤੁਸੀਂ ਕਿਸ ਤਰ੍ਹਾਂ ਇਸ ਨੂੰ ਮਹਿਸੂਸ ਕਰਦੇ ਜੇ, ਕਿਸ ਤਰ੍ਹਾਂ ਤੁਹਾਡੀ ਇਹ ਜਿਹੜੀ ਚੀਜ਼ ਤੁਹਾਨੂੰ ਦਿਖਾਈ ਗਈ ਹੈ, ਇਸ ਬਾਰੇ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਕੈਮਰਾਮੈਨ ਰਜਿੰਦਰ ਰਾਜ ਦੇ ਨਾਲ ਸੁਨੀਲ ਦੇਵਗਨ, PTC news, Masroor.